ਅਸਲ ਦੇ ਵਿੱਚ ਮੂਵਮੈਂਟ ਪੰਜਾਬ ਤੋਂ ਹੀ ਚੱਲਦੀ ਆ, ਪੰਜਾਬ ਤੋਂ ਹੀ ਸ਼ੁਰੂ ਹੋਈ ਸੀ ਔਰ ਇਸ ਮੂਵਮੈਂਟ ਨੇ ਜਦੋਂ ਖੰਭ ਖਿਲਾਰੇ ਨੇ ਤੇ ਫਿਰ ਉਹ ਕੈਨੇਡਾ ਤੇ ਯੂਕੇ ਪਹੁੰਚੀ। ਇਹਨੂੰ ਉਲਟਾ ਵਿਖਾ ਲਿਆ ਜਾਂਦਾ ਵੀ ਉੱਥੋਂ ਚੱਲਦੀ ਹੈ ਤੇ ਪੰਜਾਬ ਆਉਂਦੀ ਹੈ। ਅਸਲ 'ਚ ਇੱਥੋਂ ਚੱਲਦੀ ਹੈ ਤੇ ਉੱਥੇ ਸਾਰੀਆਂ ਥਾਵਾਂ ਤੇ ਪਹੁੰਚਦੀ ਹੈ। ਔਰ ਇਹਨਾਂ ਚੀਜ਼ਾਂ ਨੂੰ ਤੋੜ ਕੇ ਮਰੋੜ ਕੇ ਨਹੀਂ ਵੇਖਿਆ ਜਾ ਸਕਦਾ। ਉਹ ਲੋਕ ਜਿਹੜੇ ਉੱਥੇ ਜਾ ਕੇ ਵੀ ਸਾਡੀ ਆਜ਼ਾਦੀ ਦੀ ਗੱਲ ਕਰਦੇ ਨੇ, ਉਹ ਇਸੇ ਪੰਜਾਬ ਦੇ ਨਾਲ ਜੁੜੇ ਹੋਏ ਨੇ, ਇੱਥੋਂ ਹੀ ਗਏ ਹੋਏ ਲੋਕ ਨੇ। ਸੋ ਬਹੁਤ ਸਾਰੇ ਉਹਨਾਂ ਦੇ ਵਿੱਚ ਉਹ ਵੀ ਨੇ ਜਿਨ੍ਹਾਂ ਨੂੰ ਮਜਬੂਰੀ ਵਾਸਤੇ ਇੱਥੋਂ ਮੂਵਮੈਂਟ ਦੇ ਦੌਰਾਨ ਜਾਣਾ ਪਿਆ। ਸੋ ਜੁੜੇ ਹੋਏ ਉਹ ਮੂਵਮੈਂਟ ਦੇ ਨਾਲ ਹੀ ਆ। ਸੋ ਮੂਵਮੈਂਟ ਗਈ ਪੰਜਾਬ ਤੋਂ ਹੀ ਆ। ਇਹਨੂੰ ਇਹ ਕਹਿਣਾ ਕਿ ਕਦੀ ਕੈਨੇਡਾ ਤੋਂ ਚੱਲਦੀ, ਕਦੀ ਯੂਕੇ ਤੋਂ ਚੱਲਦੀ, ਕਦੀ ਜਰਮਨ ਤੋਂ ਚੱਲਦੀ, ਅਸਲ 'ਚ ਇਹ ਇੱਦਾਂ ਨਹੀਂ ਗਾ। ਇਹ ਚੱਲਦੀ ਪੰਜਾਬ ਤੋਂ ਆ ਤੇ ਪੰਜਾਬ ਤੋਂ ਚੱਲ ਕੇ ਉਹਨਾਂ ਸਾਰੀਆਂ ਥਾਵਾਂ ਤੇ ਜਾ ਕੇ ਜਿਹੜੀ ਉਹ ਫੀਡ ਦਿੰਦੀ ਹੈ ਤੇ ਉੱਥੇ ਵੀ ਉਹ ਗੱਲਾਂ ਚੱਲਦੀਆਂ ਨੇ। ਸੋ ਜਿੱਦਣ ਇੰਡੀਆ ਨੇ 1947 'ਚ ਆਜ਼ਾਦ ਹੋਣਾ, ਇਹਨਾਂ ਦੀ ਆਬਾਦੀ ਤਕਰੀਬਨ 40 ਕਰੋੜ ਦੇ ਲਾਗੇ ਸੀ। ਵਿੱਚੋਂ ਜੇਲ੍ਹਾਂ ਤੇ ਫਾਂਸੀਆਂ ਕਿੰਨੇ ਕੁ ਕਰੋੜ ਨੂੰ ਹੋਈਆਂ? ਕਿੰਨੇ ਕੁ ਬੋਲਦੇ ਸੀ ਆਜ਼ਾਦੀ ਦੇ ਲਈ? ਤੇ ਫਿਰ ਇਹ ਮੰਨ ਲਿਆ ਜਾਵੇ ਵੀ ਤੁਸੀਂ ਵੀ ਚੰਦ ਕੁ ਲੋਕਾਂ ਨੇ ਆਜ਼ਾਦੀ ਮੰਗੀ ਸੀ ਤੇ ਬਾਕੀਆਂ ਨੂੰ ਮਿਲ ਗਈ। ਗੱਲ ਇਹ ਨਹੀਂ ਹੁੰਦੀ ਵੀ ਬੋਲਦੇ ਕਿੰਨੇ ਨੇ, ਗੱਲ ਇਹ ਨਹੀਂ ਵੀ ਚਾਹੁੰਦੇ ਕਿੰਨੇ ਨੇ। ਸੋ ਇਹ ਕਹਿਣਾ ਕਿੰਨੇ ਤੁਹਾਨੂੰ ਸਾਹਮਣੇ ਦਿਖਦੇ ਨੇ, ਉਹਦੇ ਨਾਲ ਨੰਬਰ ਕਾਊਂਟ ਨਹੀਂ ਹੁੰਦੇ ਹੁੰਦੇ। ਤੁਹਾਡੇ ਕੋਲ ਸਾਇਲੈਂਟ ਸਪੋਰਟ ਕਿੰਨੀ ਹੈ, ਲੋਕਾਂ ਦੇ ਹਿਰਦਿਆਂ ਦੇ ਅੰਦਰ ਕੀ ਹੈ, ਗੱਲ ਉੱਥੋਂ ਆ ਕੇ ਖੜ੍ਹ ਦਿੰਦੀ। ਤੇ ਜੇ ਪਤਾ ਕਰਨਾ ਤਾਂ ਪੰਜਾਬ 'ਚ ਰੈਫਰੈਂਡਮ ਕਰਾ ਕੇ ਵੇਖ ਲੈਣ। ਐਵੇਂ ਉੱਦਾਂ ਬਹਿ ਕੇ ਅਸੀਂ ਟੀਵੀ ਚੈਨਲਾਂ ਦੇ ਉੱਤੇ ਤਾਂ ਨਹੀਂ ਨਾ ਕਹਿ ਸਕਦੇ ਵੀ ਇਹ 4 ਨੇ ਜਾਂ 8 ਨੇ ਜਾਂ 10 ਨੇ। ਤੁਸੀਂ ਗਿਣਤੀ ਕਰਾਉਣੀ ਹੈ ਤਾਂ ਗਿਣਤੀ ਕਰਾ ਕੇ ਵੇਖ ਲਓ, ਇੱਕ ਰੈਫਰੈਂਡਮ ਕਰਾਓ ਵੀ ਪੰਜਾਬ ਆਜ਼ਾਦ ਹੋਣਾ ਚਾਹੁੰਦਾ ਕਿ ਨਹੀਂ ਹੋਣਾ ਚਾਹੁੰਦਾ, ਫਿਰ ਤੁਹਾਨੂੰ ਲੋਕ ਜਵਾਬ ਦੇਣਗੇ। ਪੰਜਾਬ ਵਾਲੇ ਦੁਬਾਰਾ ਐਕਟਿਵ ਹੋ ਗਏ, ਪੰਜਾਬ ਵਾਲੇ ਇਨਐਕਟਿਵ ਕਿੱਦਣ ਸੀ? ਹਾਂ, ਇੰਨਾ ਕੁ ਜ਼ਰੂਰ ਫਰਕ ਵੀ ਸਾਡੀ ਇਸ ਐਕਟੀਵਿਟੀਜ਼ ਨੂੰ ਕਦੀ ਮੀਡੀਆ ਬਲੈਕ ਆਊਟ ਕਰ ਦਿੰਦਾ ਹੈ। ਠੀਕ ਹੈ ਜੀ। ਸੋ ਇਹ ਤੁਸੀਂ ਕਹਿ ਸਕਦੇ ਹੋ ਵੀ ਹੁਣ ਜਦੋਂ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ ਤੇ ਜਿਹੜਾ ਇੰਡੀਪੈਂਡੈਂਟ ਮੀਡੀਆ ਜਿਹਦੇ ਤੇ ਸਿੱਧਾ ਸਰਕਾਰ ਦਾ ਕੰਟਰੋਲ ਨਹੀਂਗਾ, ਕਿਉਂਕਿ ਬਹੁਤ ਸਾਰੇ ਅਦਾਰੇ ਤਾਂ ਸਾਨੂੰ ਪਤਾ ਨੇ ਇਹਨਾਂ ਦੇ ਆਪਣੇ ਨੇ ਕਿੰਨੇ ਕਿੰਨੇ ਸ਼ੇਅਰ ਨੇ ਇਹਨਾਂ ਦੇ ਐਮਪੀਸ ਦੇ, ਰਾਜ ਸਭਾ ਦਾ ਐਮਪੀ ਹੋ ਜਾਂ ਜਿਹੜੇ ਹੁਣ ਉਹਨਾਂ ਦੇ ਸਾਰੇ ਨੈਸ਼ਨਲ ਚੈਨਲਸ ਨੇ। ਸੋ ਉਹ ਤਾਂ ਟੋਟਲੀ ਸਰਕਾਰ ਦੇ ਇਨਫਲੂਐਂਸ ਤੇ ਚੱਲਦੇ ਨੇ। ਹੁਣ ਜਦੋਂ ਤੋਂ ਸੋਸ਼ਲ ਮੀਡੀਆ, ਜਦੋਂ ਇੰਡੀਪੈਂਡੈਂਟ ਮੀਡੀਆ ਤੁਹਾਡੇ ਵਰਗੇ ਲੋਕ ਆਏ ਨੇ, ਫਿਰ ਜਿਹੜੀ ਆਵਾਜ਼ ਸਾਡੀ ਜਿਹੜੀ ਆ ਉਹ ਪਹਿਲਾਂ ਵੀ ਜਿਹੜੀ ਚੱਲਦੀ ਸੀ ਉਹਨੂੰ ਇੱਕ ਮਤਲਬ ਮਾਧਿਅਮ ਮਿਲਿਆ ਤੇ ਉਹਦੇ ਨਾਲ ਲੋਕਾਂ ਦੇ ਜਾਣੀ ਸ਼ੁਰੂ ਹੋਈ ਤੇ ਇੰਜ ਲੱਗਣਾ ਸ਼ੁਰੂ ਹੋਇਆ ਵੀ ਸ਼ਾਇਦ ਦੁਬਾਰਾ ਐਕਟਿਵ ਹੋਏ। ਅਸਲ 'ਚ ਦੁਬਾਰਾ ਐਕਟਿਵ ਨਹੀਂ ਹੋਏ, ਇਹ ਐਕਟੀਵਿਟੀ ਉਦੋਂ ਦੀ ਹੀ ਚੱਲਦੀ ਆ ਰਹੀ ਜਿਹੜੀ ਅੱਗੇ ਕੰਟੀਨਿਊ। ਤੇ ਮੈਂ ਜਵਾਬ ਦੇਵਾਂਗਾ ਤਾਂ ਹੋ ਸਕਦਾ ਉਹ ਵੀ ਹਵਾ 'ਚ ਹੋਵੇ, ਮੇਰੇ ਵਿਰੋਧੀ ਜਵਾਬ ਦੇਗਾ ਤਾਂ ਉਹ ਵੀ ਹਵਾ 'ਚ ਦੇਗਾ। ਇਹਦਾ ਪ੍ਰੈਕਟੀਕਲ ਜਵਾਬ ਕੀ ਹੈ? ਰੈਫਰੈਂਡਮ ਕਰਾਓ ਪੰਜਾਬ 'ਚ, ਲੋਕਾਂ ਦੱਸ ਦੇਣਾ ਕਿੰਨੇ ਚਾਹੁੰਦੇ ਕਿੰਨੇ ਨਹੀਂ ਚਾਹੁੰਦੇ। ਐਵੇਂ ਅਸੀਂ ਕਿਚ ਕਿਚ ਨਿਬੇੜੀਏ ਰੋਜ਼ ਦੀ ਵੀ ਤੁਸੀਂ ਕਹਿ ਦਿਓ ਜੀ ਉਹ 6 ਜਾਣੇ ਆ ਤਾਂ ਅਸੀਂ ਕਹਿ ਦਈਏ ਜੀ ਇਹ ਝੂਠ ਬੋਲਦੇ, ਤੁਸੀਂ ਕਹੋ ਉਹ ਝੂਠ ਬੋਲਦੇ। ਇਹ ਰੋਜ਼ ਦੀ ਕਿਚ ਕਿਚ ਨਿਬੇੜਦੇ। ਇੱਕ ਵਾਰੀ ਇੰਡੀਆ ਤੇ ਇੱਕ ਵਾਰੀ ਰੈਫਰੈਂਡਮ ਕਰਾ ਕੇ ਵੇਖ ਲੈ, ਸਾਲ ਦੇ ਵਿੱਚ ਹੀ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ, ਨਾਲੇ ਤੁਹਾਨੂੰ ਡਾਟਾ ਮਿਲ ਜੂ ਵੀ ਕਿੰਨੇ ਆ ਤੇ ਕਿੰਨੇ ਨਹੀਂ ਹੈਗੇ।
ਲੋਕ ਸਵਾਲ ਚੱਕਦੇ ਨੇ ਕਿ ਜੋ ਲੋਕ ਖਾਲਿਸਤਾਨ ਦੀ ਮੰਗ ਕਰਦੇ ਨੇ ਉਹ ਤਾਂ ਆਪਣੇ ਘਰਾਂ ਦੇ ਉੱਪਰ ਖਾਲਿਸਤਾਨ ਦਾ ਝੰਡਾ ਵੀ ਨਹੀਂ ਚਲਾਉਂਦੇ। ਸਿਮਰਜੀਤ ਸਿੰਘ ਮਾਨ ਹੋਰਾਂ ਦੀ ਗੱਲ ਹੁੰਦੀ ਹੈ, ਤੁਹਾਡੀ ਗੱਲ ਹੁੰਦੀ ਹੈ, ਕਹਿੰਦੇ ਵੀ ਜੇ ਇਹ ਖਾਲਿਸਤਾਨ ਦੀ ਇੰਨੀ ਮੰਗ ਕਰਦੇ ਨੇ ਤੇ ਇਹਨਾਂ ਨੂੰ ਕਹੋ ਇੱਕ ਵਾਰੀ ਝੰਡਾ ਤਾਂ ਆਪਣੇ ਘਰ ਦੇ ਉੱਪਰ ਲਹਿਰਾ ਕੇ ਦਿਖਾਓ।
ਜਲੰਧਰ ਦੇ ਆਲੇ ਦੁਆਲੇ ਬਿਲਡਿੰਗਾਂ ਤੇ ਕੈਮਰੇ ਮਾਰ ਕੇ ਮੈਨੂੰ ਵਿਖਾ ਲਓ ਤਿਰੰਗੇ ਕਿੰਨੇ ਕੁ ਝੂਲਦੇ ਨੇ।
ਇੰਡੀਆ ਦੇ ਵਿੱਚ ਕਿੰਨੇ ਕੁ ਘਰਾਂ ਦੇ ਉੱਤੇ ਤਿਰੰਗੇ ਝੂਲਣ ਡੇ ਨੇ? ਇੱਥੇ ਤੇ ਬਿਜਲੀ ਨਹੀਂ ਹੈਗੀ ਲੋਕਾਂ ਦੇ ਘਰਾਂ ਦੇ ਵਿੱਚ। ਯੂਪੀ ਬਿਹਾਰ ਦੇ ਤੁਸੀਂ ਚੱਲ ਜਾਓ ਤੇ ਤਿਰੰਗੇ ਨੇ ਕਿੱਥੋਂ ਝੁਲਾ ਲੈਣੇ? ਸੋ ਝੰਡੇ ਝੁਲਾਉਣ ਦੇ ਨਾਲ ਹੀ ਥੋੜ੍ਹੀ ਨਾ ਖਾਲਿਸਤਾਨੀ ਇਕੱਲਾ ਬਣਦਾ ਹੈ। ਜਿਵੇਂ ਪਾਕਿਸਤਾਨ ਦਾ ਸਾਡੇ ਉੱਤੇ ਬੜਾ ਠੱਪਾ ਲੱਗਦਾ ਵੀ ਪਾਕਿਸਤਾਨ ਇਹਨਾਂ ਨੂੰ ਸਪੋਰਟ ਕਰਦਾ ਹੈ। ਪਾਕਿਸਤਾਨ ਸਪੋਰਟ ਕਰਦਾ, ਇਹਦਾ ਮਤਲਬ ਇਹ ਥੋੜ੍ਹੀ ਖਾਲਿਸਤਾਨ ਦੀ ਮੂਵਮੈਂਟ ਹੀ ਪਾਕਿਸਤਾਨ ਦੀ ਹੋ ਗਈ। ਸੋ ਠੀਕ ਹੈ, ਮੂਵਮੈਂਟ ਤਾਂ ਪੰਜਾਬ ਦੀ ਹੈ, ਸੋ ਉਹਨੂੰ ਕੋਈ ਸਪੋਰਟ ਕਰਦਾ ਹੈ ਸੈਕੰਡਰੀ ਚੀਜ਼ ਆ, ਉਹਦੇ ਆਪਣੇ ਇੰਟਰਸਟ ਹੋ ਸਕਦੇ ਨੇ, ਉਹ ਸਾਰੀਆਂ ਚੀਜ਼ਾਂ ਬਾਅਦ ਦੀਆਂ ਨੇ, ਬਟ ਮੂਵਮੈਂਟ ਪੰਜਾਬ ਦੇ ਲੋਕਾਂ ਦੀ ਹੈ, ਮੂਵਮੈਂਟ ਪੰਜਾਬ ਦੀ ਹੈ। ਸੋ ਇੱਥੇ ਇਹਨੇ ਇੱਕ ਦਿਨ ਰੰਗ ਲਿਆਉਣਾ ਲਿਆਉਣਾ।
ਇੰਡੀਅਨ ਟਾਊਟ ਸੀਗਾ ਵਿਦੇਸ਼ ਦੇ ਵਿੱਚ, ਉਸ ਦੀ ਮੌਤ ਹੋਈ ਹੈ। ਸਿਮਰਨਜੀਤ ਸਿੰਘ ਮਾਨ ਹੋਰੀ ਉਸ ਦੇ ਉੱਪਰ ਟਿੱਪਣੀ ਕਰ ਰਹੇ ਸੀਗੇ। ਕੀ ਲੱਗਦਾ ਹੈ ਉਸ ਮੌਤ ਦੇ ਨਾਲ ਕੀ ਕੁਝ ਹੋ ਸਕਦਾ ਹੈ? ਕਿਉਂਕਿ ਬਹੁਤ ਵੱਡੇ ਪੈਮਾਨੇ ਦੇ ਉੱਪਰ ਉਸ ਦੇ ਉੱਪਰ ਸੋਚਿਆ ਜਾ ਰਿਹਾ ਹੈ।
ਦੇਖੋ, ਅਜੇ ਕਿੰਨੇ ਕੀਤਾ, ਕਿਉਂ ਕੀਤਾ, ਕੀ ਨਹੀਂ ਕੀਤਾ, ਸਾਰਾ ਕੁਝ ਅਜੇ ਭੇਤ 'ਚ।
ਨਾਮ ਲੱਗਦਾ ਹੈ ਕਿ ਬਈ ਖਾਲਿਸਤਾਨੀਆਂ ਨੇ
ਨਾਮ ਤੇ ਜਿਹਦਾ ਮਰਜ਼ੀ ਲਾਈ ਜਾਓ, ਨਾਮ ਨੂੰ ਕਾਹਦੀ ਹੁੰਦੀ ਹੈ? ਨਾਮ ਲਾਉਣਾ ਤੇ ਬਹੁਤ ਅਲੱਗ ਚੀਜ਼ ਆ। ਇੱਕ ਹੁੰਦਾ ਨਾਮ ਲਾਉਣਾ, ਤੇ ਇੱਧਰ ਤੇ ਉਸੇ ਮੁਲਕ ਨੇ ਜਿਹੜਾ ਆ ਉਹ ਇੰਡੀਆ ਦੇ ਉੱਤੇ ਪੂਰੇ ਐਲੀਗੇਸ਼ਨ ਠੋਕ ਕੇ ਲਾਏ ਨੇ ਤੇ ਬੰਦੇ ਵੀ ਫੜੇ ਗਏ ਨੇ ਮਾਰਨ ਦੇ। ਉਹਨੂੰ ਤਾਂ ਇੰਡੀਆ ਅਜੇ ਤੱਕ ਕਹੀ ਜਾਂਦਾ ਵੀ ਗਲਤ ਹੈ ਜੀ, ਝੂਠ ਹੈ ਜੀ, ਫਲਾਨਾ ਜੀ, ਢੀਂਗ ਆ। ਤੇ ਇੱਥੇ ਇਕੱਲਾ ਨਾਂ ਲਾਉਣ ਦੇ ਨਾਲ ਹੀ ਤੁਸੀਂ ਸਭ ਕੁਝ ਕਰ ਦੋਗੇ? ਸੋ ਕੀ ਹੋਇਆ, ਕੀ ਨਹੀਂ ਹੋਇਆ, ਬਾਅਦ ਦੀ ਗੱਲ, ਬਟ ਇੰਨਾ ਪਤਾ ਹੈ ਕਿ ਉਸ ਬੰਦੇ ਦਾ ਕੋਈ ਜਿਹੜੀ ਹਿਸਟਰੀ ਆ ਕੋਈ ਬਹੁਤੀ ਸਾਫ਼ ਨਹੀਂ ਸੀ। ਉਹਨੂੰ ਪੰਜਾਬ ਪੁਲਿਸ ਨੇ ਆਪਣੇ ਹਿੱਤਾਂ ਲਈ ਵਰਤਿਆ ਆ ਤੇ ਉਹ ਅੱਜ ਆਪਣੀ ਮੌਤ ਮਰਿਆ ਆ। ਹੁਣ ਇਹ ਪਤਾ ਨਹੀਂ ਉਹਨੂੰ ਇੱਥੇ ਪੰਜਾਬ ਦੇ ਵਿੱਚ ਜਾਂ ਉੱਥੇ ਰਹਿੰਦਿਆਂ ਕਿਹਦੇ ਕਿਹਦੇ ਨਾਲ ਕਿੱਥੇ ਕਿੱਥੇ ਕਿਹੜਾ ਕਿਹੜਾ ਵੈਰ ਕਮਾਇਆ ਹੋਵੇ ਤੇ ਕਿਹੜਾ ਵੈਰ ਸਾਹਮਣੇ ਆਇਆ, ਇਹ ਤੇ ਰੱਬ ਜਾਣਦਾ।
ਯੂਕੇ ਵੱਲੋਂ ਜਦੋਂ ਤੋਂ ਹੀ ਖਾਲਿਸਤਾਨੀਆਂ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਗਿਆ, ਕਹਿ ਸਕਦੇ ਹੋ ਕਿ ਸਪੋਰਟ ਖੁੱਲ੍ਹੇਆਮ ਜਦੋਂ ਕੀਤੀ ਗਈ, ਉਦੋਂ ਤੋਂ ਹੀ ਲਗਾਤਾਰ ਇੰਡੀਆ ਮੀਡੀਆ ਵੱਲੋਂ ਬਹੁਤ ਵੱਡੇ ਸਵਾਲ ਚੱਕੇ ਜਾ ਰਹੇ ਨੇ। ਉਹਨਾਂ ਦਾ ਕਹਿਣਾ ਕਿ ਵੀ ਪੰਜਾਬ ਦੇ ਵਿੱਚ ਹੁਣ ਜਿਹੜੇ ਖਾਲਿਸਤਾਨੀ ਬੈਠੇ ਹੋਏ ਸੀਗੇ, ਜਿਹੜੇ ਚੁੱਪ ਸੀਗੇ, ਉਹ ਹੁਣ ਐਕਟਿਵ ਹੋ ਗਏ ਨੇ ਅਤੇ ਬਹੁਤ ਵੱਡੇ ਸਵਾਲ ਜਿਹੜੇ ਨੇ ਉਹ ਖੜੇ ਕਰ ਰਹੇ ਨੇ। ਹਾਲ ਫਿਲਹਾਲ ਦੀ ਘੜੀ ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਚੇਂਜ ਹੋਈਆਂ ਨੇ। ਕੈਨੇਡਾ ਦੇ ਉੱਪਰ ਭਾਰਤ ਵੱਲੋਂ ਬਹੁਤ ਇਲਜ਼ਾਮ ਲਗਾਏ ਜਾਂਦੇ ਸੀਗੇ ਕਿ ਬਈ ਕੈਨੇਡਾ ਇੱਕ ਬੇਸ ਹੈ ਉਹਨਾਂ ਖਾਲਿਸਤਾਨੀਆਂ ਦੀ ਜੋ ਭਾਰਤ ਦੇ ਵਿੱਚ ਵੱਖ-ਵੱਖ ਤਰੀਕੇ ਦੀਆਂ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਾ ਰਹੇ ਨੇ, ਪਰ ਹੁਣ ਯੂਕੇ ਦਾ ਵੀ ਨਾਮ ਉਸ ਦੇ ਨਾਲ ਲਗਾਤਾਰ ਲੱਗਦਾ ਹੋਇਆ ਨਜ਼ਰ ਆ ਰਿਹਾ ਹੈ। ਬਹੁਤ ਚਰਚਾਵਾਂ ਨੇ, ਉਸ ਦੇ ਉੱਪਰ ਗੱਲਬਾਤ ਕਰਨ ਲਈ ਸਾਡੇ ਨਾਲ ਦਲ ਖਾਲਸਾ ਦੇ ਜਿਹੜੇ ਹੈਗੇ ਆਗੂ ਨੇ ਪਰਮਜੀਤ ਸਿੰਘ ਮੰਡ ਹੋਰੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਛਾ, ਲਗਾਤਾਰ ਜੋ ਚਰਚਾਵਾਂ ਚੱਲ ਰਹੀਆਂ ਨੇ, ਪਹਿਲਾਂ ਸੀਗਾ ਕਿ ਵੀ ਕੈਨੇਡਾ ਨੂੰ ਕਿਹਾ ਜਾਂਦਾ ਸੀਗਾ ਕਿ ਵੀ ਕੈਨੇਡਾ ਜਿਹੜੇ ਹੈਗੇ ਨੇ ਉਹ ਖਾਲਿਸਤਾਨੀਆਂ ਦਾ ਗੜ੍ਹ ਹੈਗਾ ਹੈ। ਇਸ ਜਗ੍ਹਾ ਤੋਂ ਮੂਵਮੈਂਟ ਜਿਹੜੀ ਹੈ ਉਹ ਚੱਲਦੀ ਹੈ ਤੇ ਭਾਰਤ ਦੇ ਵਿੱਚ ਆ ਕੇ ਉਸ ਦਾ ਜਿਹੜਾ ਇੰਪੈਕਟ ਦੇਖਣ ਨੂੰ ਮਿਲਦਾ ਹੈ। ਭਾਰਤ ਦੇ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਕਰਾਉਂਦੇ ਨੇ। ਹੁਣ ਨਾਲ ਦੀ ਘੜੀ ਦੇ ਵਿੱਚ ਹਾਲ ਹੀ ਦੇ ਵਿੱਚ ਜੋ ਕੁਝ ਹੋਇਆ, ਯੂਕੇ ਵੱਲੋਂ ਜਿਸ ਤਰੀਕੇ ਦੇ ਨਾਲ ਖਾਲਿਸਤਾਨੀਆਂ ਦੇ ਹੱਕ ਦੇ ਵਿੱਚ ਕਿਹਾ ਗਿਆ ਕਿ ਬਈ ਇਹਨਾਂ ਨੂੰ ਜੇਕਰ ਇਹਨੂੰ ਲੱਗਦਾ ਹੈ ਕਿ ਇਹਨਾਂ ਨੂੰ ਰਾਈਟਸ ਮਿਲਣੇ ਚਾਹੀਦੇ ਜਾਂ ਫਿਰ ਵੱਖਰਾ ਨੇਸ਼ਨ ਮਿਲਣਾ ਚਾਹੀਦਾ ਤਾਂ ਹੋਣਾ ਚਾਹੀਦਾ ਹੈਗਾ। ਪਰ ਜਿਸ ਤਰੀਕੇ ਦੇ ਨਾਲ ਇੰਡੀਆ ਦੇ ਵਿੱਚ ਹੁਣ ਚੱਲ ਰਿਹਾ ਹੈਗਾ ਐਂਡ ਬਹੁਤ ਵੱਡੇ ਸਵਾਲ ਜੋ ਚੱਕੇ ਜਾ ਰਹੇ ਨੇ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਐਂਡ ਇੱਕ ਬਹੁਤ ਵੱਡਾ ਸਵਾਲ ਇਹ ਹੈ ਕਿ ਬਈ ਖਾਲਿਸਤਾਨੀ ਐਕਟਿਵ ਹੋ ਗਏ ਨੇ ਪੰਜਾਬ ਦੇ ਵਿੱਚ ਦੁਬਾਰਾ ਤੋਂ ਤੇ ਕੁਝ ਵੱਡਾ ਹੋ ਸਕਦਾ ਹੈ ਪੰਜਾਬ ਦੇ ਵਿੱਚ।
ਦੇਖੋ, ਜਿੰਨੀ ਤੁਸੀਂ ਪਹਿਲੀ ਗੱਲ ਬੋਲੀ ਆ ਵੀ ਕੈਨੇਡਾ ਤੋਂ ਚੱਲਦਾ ਸੀਗਾ ਜਾਂ ਹੁਣ ਯੂਕੇ ਤੋਂ ਆ ਗਿਆ ਆ, ਤੇ ਇਹਦੇ ਨਾਲ ਉੱਥੋਂ ਗੱਲ ਚੱਲਦੀ ਹੈ ਤੇ ਪੰਜਾਬ ਦੇ ਵਿੱਚ ਆਉਂਦੀ ਸੀ। ਇਹ ਟੋਟਲੀ ਉਹ ਨੈਰੇਟਿਵ ਆ ਜਿਹੜਾ ਇੰਡੀਅਨ ਮੀਡੀਆ ਨੇ ਸਿਰਜਿਆ ਆਪਣੀ ਅਖਬਾਰਾਂ ਰਾਹੀਂ, ਆਪਣੇ ਮੀਡੀਆ ਦੇ ਰਾਹੀਂ। ਅਸਲ ਦੇ ਵਿੱਚ ਮੂਵਮੈਂਟ ਪੰਜਾਬ ਤੋਂ ਹੀ ਚੱਲਦੀ ਆ, ਪੰਜਾਬ ਤੋਂ ਹੀ ਸ਼ੁਰੂ ਹੋਈ ਸੀ ਔਰ ਇਸ ਮੂਵਮੈਂਟ ਨੇ ਜਦੋਂ ਖੰਭ ਖਿਲਾਰੇ ਨੇ ਤੇ ਫਿਰ ਉਹ ਕੈਨੇਡਾ ਤੇ ਯੂਕੇ ਪਹੁੰਚੀ। ਇਹਨੂੰ ਉਲਟਾ ਵਿਖਾ ਲਿਆ ਜਾਂਦਾ ਵੀ ਉੱਥੋਂ ਚੱਲਦੀ ਹੈ ਤੇ ਪੰਜਾਬ ਆਉਂਦੀ ਹੈ। ਅਸਲ 'ਚ ਇੱਥੋਂ ਚੱਲਦੀ ਹੈ ਤੇ ਉੱਥੇ ਸਾਰੀਆਂ ਥਾਵਾਂ ਤੇ ਪਹੁੰਚਦੀ ਹੈ ਔਰ ਇਹਨਾਂ ਚੀਜ਼ਾਂ ਨੂੰ ਤੋੜ ਕੇ ਮਰੋੜ ਕੇ ਨਹੀਂ ਵੇਖਿਆ ਜਾ ਸਕਦਾ। ਉਹ ਲੋਕ ਜਿਹੜੇ ਉੱਥੇ ਜਾ ਕੇ ਵੀ ਸਾਡੀ ਆਜ਼ਾਦੀ ਦੀ ਗੱਲ ਕਰਦੇ ਨੇ, ਉਹ ਇਸੇ ਪੰਜਾਬ ਦੇ ਨਾਲ ਜੁੜੇ ਹੋਏ ਨੇ, ਇੱਥੋਂ ਹੀ ਗਏ ਹੋਏ ਲੋਕ ਨੇ। ਸੋ ਬਹੁਤ ਸਾਰੇ ਉਹਨਾਂ ਦੇ ਵਿੱਚ ਉਹ ਵੀ ਨੇ ਜਿਨ੍ਹਾਂ ਨੂੰ ਮਜਬੂਰੀ ਵਾਸਤੇ ਇੱਥੋਂ ਮੂਵਮੈਂਟ ਦੇ ਦੌਰਾਨ ਜਾਣਾ ਪਿਆ। ਸੋ ਜੁੜੇ ਹੋਏ ਉਹ ਮੂਵਮੈਂਟ ਦੇ ਨਾਲ ਹੀ ਆ। ਸੋ ਮੂਵਮੈਂਟ ਗਈ ਪੰਜਾਬ ਤੋਂ ਹੀ ਆ। ਇਹਨੂੰ ਇਹ ਕਹਿਣਾ ਕਿ ਕਦੀ ਕੈਨੇਡਾ ਤੋਂ ਚੱਲਦੀ, ਕਦੀ ਯੂਕੇ ਤੋਂ ਚੱਲਦੀ, ਕਦੀ ਜਰਮਨ ਤੋਂ ਚੱਲਦੀ, ਅਸਲ 'ਚ ਇਹ ਇੱਦਾਂ ਨਹੀਂ ਗਾ। ਇਹ ਚੱਲਦੀ ਪੰਜਾਬ ਤੋਂ ਆ ਤੇ ਪੰਜਾਬ ਤੋਂ ਚੱਲ ਕੇ ਉਹਨਾਂ ਸਾਰੀਆਂ ਥਾਵਾਂ ਤੇ ਜਾ ਕੇ ਜਿਹੜੀ ਉਹ ਫੀਡ ਦਿੰਦੀ ਹੈ ਤੇ ਉੱਥੇ ਵੀ ਉਹ ਗੱਲਾਂ ਚੱਲਦੀਆਂ ਨੇ। ਸੋ ਮੈਨੂੰ ਲੱਗਦਾ ਜਿਹੜਾ ਤੁਹਾਡਾ ਪਹਿਲਾਂ ਜਿੰਨਾ ਨੈਰੇਟਿਵ ਸੀ, ਇਹ ਟੋਟਲੀ ਇੰਡੀਅਨ ਮੀਡੀਆ ਵਾਲਾ ਨੈਰੇਟਿਵ ਸੀਗਾ। ਸਾਨੂੰ ਇਸ ਨੈਰੇਟਿਵ ਚੋਂ ਬਾਹਰ ਨਿਕਲਣਾ ਚਾਹੀਦਾ। ਮੂਵਮੈਂਟ ਪੰਜਾਬ ਦੀ ਆ ਤੇ ਇਹ ਜੇ ਹੁਣ ਦੁਬਾਰਾ ਤੁਸੀਂ ਜੇ ਕਹਿ ਰਹੇ ਹੋ ਵੀ ਉੱਥੋਂ ਹੋ ਗਏ ਤਾਂ ਪੰਜਾਬ ਵਾਲੇ ਦੁਬਾਰਾ ਐਕਟਿਵ ਹੋ ਗਏ, ਪੰਜਾਬ ਵਾਲੇ ਇਨਐਕਟਿਵ ਕਿੱਦਣ ਸੀ? ਹਾਂ, ਇੰਨਾ ਕੁ ਜ਼ਰੂਰ ਫਰਕ ਵੀ ਸਾਡੀ ਇਸ ਐਕਟੀਵਿਟੀਜ਼ ਨੂੰ ਕਦੀ ਮੀਡੀਆ ਬਲੈਕ ਆਊਟ ਕਰ ਦਿੰਦਾ ਹੈ। ਠੀਕ ਹੈ ਜੀ। ਸੋ ਇਹ ਤੁਸੀਂ ਕਹਿ ਸਕਦੇ ਹੋ ਵੀ ਹੁਣ ਜਦੋਂ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ ਤੇ ਜਿਹੜਾ ਇੰਡੀਪੈਂਡੈਂਟ ਮੀਡੀਆ ਜਿਹਦੇ ਤੇ ਸਿੱਧਾ ਸਰਕਾਰ ਦਾ ਕੰਟਰੋਲ ਨਹੀਂਗਾ, ਕਿਉਂਕਿ ਬਹੁਤ ਸਾਰੇ ਅਦਾਰੇ ਤੇ ਸਾਨੂੰ ਪਤਾ ਨੇ ਇਹਨਾਂ ਦੇ ਆਪਣੇ ਨੇ, ਕਿੰਨੇ ਕਿੰਨੇ ਸ਼ੇਅਰ ਨੇ ਇਹਨਾਂ ਦੇ ਐਮਪੀਸ ਦੇ, ਰਾਜ ਸਭਾ ਦਾ ਐਮਪੀ ਹੋ ਜਾਂ ਜਿਹੜੇ ਹੁਣ ਉਹਨਾਂ ਦੇ ਸਾਰੇ ਨੈਸ਼ਨਲ ਚੈਨਲਸ ਨੇ। ਸੋ ਉਹ ਤਾਂ ਟੋਟਲੀ ਸਰਕਾਰ ਦੇ ਇਨਫਲੂਐਂਸ ਤੇ ਚੱਲਦੇ ਨੇ। ਹੁਣ ਜਦੋਂ ਤੋਂ ਸੋਸ਼ਲ ਮੀਡੀਆ, ਜਦੋਂ ਇੰਡੀਪੈਂਡੈਂਟ ਮੀਡੀਆ, ਤੁਹਾਡੇ ਵਰਗੇ ਲੋਕ ਆਏ ਨੇ, ਫਿਰ ਜਿਹੜੀ ਆਵਾਜ਼ ਸਾਡੀ ਜਿਹੜੀ ਆ ਉਹ ਪਹਿਲਾਂ ਵੀ ਜਿਹੜੀ ਚੱਲਦੀ ਸੀ, ਉਹਨੂੰ ਇੱਕ ਮਤਲਬ ਮਾਧਿਅਮ ਮਿਲਿਆ ਤਾਂ ਉਹਦੇ ਨਾਲ ਲੋਕਾਂ ਦੇ ਜਾਣੀ ਸ਼ੁਰੂ ਹੋਈ ਤੇ ਇੰਜ ਲੱਗਣਾ ਸ਼ੁਰੂ ਹੋਇਆ ਵੀ ਸ਼ਾਇਦ ਦੁਬਾਰਾ ਐਕਟਿਵ ਹੋਏ। ਅਸਲ 'ਚ ਦੁਬਾਰਾ ਐਕਟਿਵ ਨਹੀਂ ਹੋਏ, ਇਹ ਐਕਟੀਵਿਟੀ ਉਦੋਂ ਦੀ ਹੀ ਚੱਲਦੀ ਆ ਰਹੀ ਜਿਹੜੀ ਅੱਗੇ ਕੰਟੀਨਿਊ ਆ।
ਅੱਜ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਬਹੁਤ ਤੁਸੀਂ ਕਹਿ ਰਹੇ ਹੋ ਕਿ ਵੀ 15 ਅਗਸਤ ਅਸੀਂ ਨਹੀਂ ਮਨਾਉਂਦੇ ਆ, ਇਹ ਬਲੈਕ ਡੇ ਹੈਗਾ ਹੈ ਪੰਜਾਬੀਆਂ ਦੇ ਲਈ। ਬਟ ਜਿੱਥੇ ਇੰਡੀਆ ਮੀਡੀਆ ਜਿਹੜਾ ਹੈਗਾ ਉਹ ਕਹਿੰਦਾ ਪਿਆ ਕਿ ਬਈ ਇਹ ਸਿਰਫ ਇੱਕ ਕੁਝ ਲੋਕ ਨੇ ਜਿਹੜੇ ਇਸ ਤਰੀਕੇ ਦੇ ਬਿਆਨ ਦਿੰਦੇ ਨੇ ਤੇ ਕੁਝ ਲੋਕ ਨੇ ਜਿਹੜੇ ਇਸ ਚੀਜ਼ ਨੂੰ ਬਲੈਕ ਡੇ ਮੰਨਦੇ ਨੇ। ਬਹੁਤੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਇਦਾਂ ਦਾ ਕਦੀ ਨਹੀਂ ਸੋਚਦੇ ਤੇ ਨਾ ਹੀ ਉਹਨਾਂ ਦਾ ਇਹ ਹਮੇਸ਼ਾ ਜਿਹੜਾ ਹੈ ਉਹ ਨੈਰੇਟਿਵ ਰਿਹਾ ਹੈਗਾ ਹੈ। ਕੁਝ ਲੋਕ ਨੇ ਉਹ ਸਵਾਲ ਕਹਿੰਦੇ ਨੇ।
ਜਿੱਦਣ ਇੰਡੀਆ ਨੇ 1947 'ਚ ਆਜ਼ਾਦ ਹੋਣਾ ਸੀ, ਇਹਨਾਂ ਦੀ ਆਬਾਦੀ ਤਕਰੀਬਨ 40 ਕਰੋੜ ਦੇ ਲਾਗੇ ਸੀ। ਵਿੱਚੋਂ ਜੇਲ੍ਹਾਂ ਤੇ ਫਾਂਸੀਆਂ ਕਿੰਨੇ ਕੁ ਕਰੋੜ ਨੂੰ ਹੋਈਆਂ? ਕਿੰਨੇ ਕੁ ਬੋਲਦੇ ਸੀ ਆਜ਼ਾਦੀ ਦੇ ਲਈ? ਤੇ ਫਿਰ ਇਹ ਮੰਨ ਲਿਆ ਜਾਵੇ ਵੀ ਤੁਸੀਂ ਵੀ ਚੰਦ ਕੁ ਲੋਕਾਂ ਨੇ ਆਜ਼ਾਦੀ ਮੰਗੀ ਸੀ ਤੇ ਬਾਕੀਆਂ ਨੂੰ ਮਿਲ ਗਈ। ਗੱਲ ਇਹ ਨਹੀਂ ਹੁੰਦੀ ਵੀ ਬੋਲਦੇ ਕਿੰਨੇ ਨੇ, ਗੱਲ ਇਹ ਨਹੀਂ ਵੀ ਚਾਹੁੰਦੇ ਕਿੰਨੇ ਨੇ। ਸੋ ਇਹ ਕਹਿਣਾ ਕਿੰਨੇ ਤੁਹਾਨੂੰ ਸਾਹਮਣੇ ਦਿਖਦੇ ਨੇ, ਉਹਦੇ ਨਾਲ ਨੰਬਰ ਕਾਊਂਟ ਨਹੀਂ ਹੁੰਦੇ ਹੁੰਦੇ। ਤੁਹਾਡੇ ਕੋਲ ਸਾਇਲੈਂਟ ਸਪੋਰਟ ਕਿੰਨੀ ਹੈ, ਲੋਕਾਂ ਦੇ ਹਿਰਦਿਆਂ ਦੇ ਅੰਦਰ ਕੀ ਹੈ, ਗੱਲ ਉੱਥੋਂ ਆ ਕੇ ਖੜ੍ਹ ਦਿੰਦੀ। ਤੇ ਜੇ ਪਤਾ ਕਰਨਾ ਤਾਂ ਪੰਜਾਬ 'ਚ ਰੈਫਰੈਂਡਮ ਕਰਾ ਕੇ ਵੇਖ ਲੈਣ। ਐਵੇਂ ਉੱਦਾਂ ਬਹਿ ਕੇ ਅਸੀਂ ਟੀਵੀ ਚੈਨਲਾਂ ਦੇ ਉੱਤੇ ਤਾਂ ਨਹੀਂ ਨਾ ਕਹਿ ਸਕਦੇ ਵੀ ਇਹ 4 ਨੇ ਜਾਂ 8 ਨੇ ਜਾਂ 10 ਨੇ। ਤੁਸੀਂ ਗਿਣਤੀ ਕਰਾਉਣੀ ਹੈ ਤਾਂ ਗਿਣਤੀ ਕਰਾ ਕੇ ਵੇਖ ਲਓ, ਇੱਕ ਰੈਫਰੈਂਡਮ ਕਰਾਓ ਵੀ ਪੰਜਾਬ ਆਜ਼ਾਦ ਹੋਣਾ ਚਾਹੁੰਦਾ ਕਿ ਨਹੀਂ ਹੋਣਾ ਚਾਹੁੰਦਾ, ਫਿਰ ਤੁਹਾਨੂੰ ਲੋਕ ਜਵਾਬ ਦੇਣਗੇ। ਤੇ ਫਿਰ ਇਹ ਸਾਰੀ ਉਮਰ ਦੀ ਬਹਿਸ ਵੀ ਮੁੱਕ ਜਾਏਗੀ ਸਾਡੀ ਵੀ ਅਸੀਂ 4 ਕਿਆਂ ਕਿ 6 ਕਿਆਂ। ਜੇ ਅਸੀਂ 4 6 ਹੋਵਾਂਗੇ ਤਾਂ ਅਸੀਂ ਵੀ ਚੁੱਪ ਕਰਕੇ ਘਰੇ ਬਹਿਣ ਵਾਲੇ ਬਣਾਂਗੇ। ਪਰ ਕਰਾ ਕੇ ਤੇ ਵੇਖਣ ਕਿਤੇ, ਇਹਨਾਂ ਦਿਲ ਖੋਲ ਕੇ ਤੇ ਵੇਖਣ, ਫਿਰ ਜਵਾਬ ਲੈਣਾ ਹੈ ਤੇ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਸਪੋਰਟ ਕਰਦੇ ਨੇ, ਸਾਇਲੈਂਟ ਸਪੋਰਟ ਕਰਦੇ ਨੇ ਜਾਂ ਫਿਰ ਦੂਜੇ ਨੇ।
ਸਵਾਲ ਇਹ ਹੈ ਕਿ ਐਕਚੁਅਲ ਦੇ ਵਿੱਚ ਸਪੋਰਟ ਕਰਦੇ ਨੇ, ਹੈਗੇ ਨੇ ਖਾਲਿਸਤਾਨ ਦੀ ਮੰਗ ਕਰਨ ਵਾਲੇ ਬਹੁਤੇ ਲੋਕ?
ਮੈਂ ਦੱਸ ਰਿਹਾ, ਇਹਦਾ ਜਵਾਬ ਇੱਕੋ ਹੀ ਹੈ। ਜੇ ਮੈਂ ਜਵਾਬ ਦੇਵਾਂਗਾ ਤਾਂ ਹੋ ਸਕਦਾ ਉਹ ਵੀ ਹਵਾ 'ਚ ਹੋਵੇ, ਮੇਰੇ ਵਿਰੋਧੀ ਜਵਾਬ ਦੇਗਾ ਤਾਂ ਉਹ ਵੀ ਹਵਾ 'ਚ ਦੇਗਾ। ਇਹਦਾ ਪ੍ਰੈਕਟੀਕਲ ਜਵਾਬ ਕੀ ਹੈ? ਰੈਫਰੈਂਡਮ ਕਰਾਓ ਪੰਜਾਬ 'ਚ, ਲੋਕਾਂ ਦੱਸ ਦੇਣਾ ਕਿੰਨੇ ਚਾਹੁੰਦੇ, ਕਿੰਨੇ ਨਹੀਂ ਚਾਹੁੰਦੇ। ਐਵੇਂ ਅਸੀਂ ਕਿਚ ਕਿਚ ਨਿਬੇੜੀਏ ਰੋਜ਼ ਦੀ ਵੀ ਤੁਸੀਂ ਕਹਿ ਦਿਓ ਜੀ ਉਹ ਛੇ ਜਾਣੇ ਆ, ਤੇ ਅਸੀਂ ਕਹਿ ਦਈਏ ਜੀ ਇਹ ਝੂਠ ਬੋਲਦੇ, ਤੁਸੀਂ ਕਹੋ ਜੀ ਉਹ ਝੂਠ ਬੋਲਦੇ। ਇਹ ਰੋਜ਼ ਦੀ ਕਿਚ ਕਿਚ ਨਿਬੇੜਦੇ। ਇੱਕ ਵਾਰੀ ਇੰਡੀਆ ਦੇ ਇੱਕ ਵਾਰੀ ਰੈਫਰੈਂਡਮ ਕਰਾ ਕੇ ਵੇਖ ਲੈ, ਸਾਲ ਦੇ ਵਿੱਚ ਹੀ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ, ਨਾਲੇ ਤੁਹਾਨੂੰ ਡਾਟਾ ਮਿਲ ਜੂ ਵੀ ਕਿੰਨੇ ਆ ਤੇ ਕਿੰਨੇ ਨਹੀਂ ਹੈਗੇ।
ਬਈ ਲਗਾਤਾਰ ਬਹੁਤ ਸਵਾਲ ਹੁੰਦੇ ਪਏ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਹਾਲ ਹੀ ਦੇ ਵਿੱਚ ਯੂਕੇ ਵੱਲੋਂ ਜੋ ਸਟੇਟਮੈਂਟ ਦਿੱਤੀ ਗਈ, ਉਸ ਤੋਂ ਬਾਅਦ ਬਹੁਤ ਸਵਾਲ ਉੱਠਣੇ ਸ਼ੁਰੂ ਹੋ ਗਏ, ਵਾਜਬ ਹੋ ਗਏ। ਕਹਿੰਦੇ ਕਿ ਬਈ ਜੋ ਚੀਜ਼ਾਂ ਪੰਜਾਬ ਦੇ ਵਿੱਚ ਪਹਿਲਾਂ ਹੁੰਦੀਆਂ ਸੀਗੀਆਂ ਜਾਂ ਫਿਰ ਜੋ ਐਕਟੀਵਿਟੀਜ਼ ਚੱਲਦੀਆਂ ਸੀ ਖਾਲਿਸਤਾਨੀਆਂ ਦੀਆਂ, ਉਹ ਹੁਣ ਬੰਦ ਹੋਣੀਆਂ ਨੇ, ਕਿਉਂਕਿ ਭਾਰਤ ਸਰਕਾਰ ਜਿਹੜੀ ਉਹ ਸਖਤ ਜਿਹੜੀ ਉਹ ਕਦਮ ਲੈਣ ਵਾਲੀ ਹੈਗੀ ਹੈ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਿੰਨਾ ਇਤਿਹਾਸ ਦੇ ਵਿੱਚ ਇਹਨਾਂ ਨੇ ਸਖਤ ਕਦਮ ਲਏ ਆ, ਹਜ਼ਾਰਾਂ ਸਾਡੇ ਨੌਜਵਾਨ ਚੁੱਕ ਚੁੱਕ ਮਾਰਤੇ, ਫੇਕ ਇਨਕਾਊਂਟਰ, ਉਦੋਂ ਮੌਤ ਤੋਂ ਜ਼ਿਆਦਾ ਸਖਤ ਕੀ ਹੁੰਦਾ ਹੈ? At the end of the day death ਹੀ ਆ ਨਾ। ਤੇ ਉਹ ਤੁਸੀਂ ਕਰਕੇ ਵੇਖ ਲਿਆ, ਉਹਦੇ ਨਾਲ ਕੀ ਹੋ ਗਿਆ? ਤੁਹਾਡੇ 10 ਸਾਲ ਲੰਘ ਗਏ ਹੋਣਗੇ ਹੌਲੀ ਮਾੜੇ ਮੋਟੇ ਚੁੱਪ ਚਪੀਤੇ, ਬਾਅਦ 'ਚ ਫੇਰ ਮੂਵਮੈਂਟ ਜ਼ੋਰ ਫੜ ਜਾਂਦੀ ਹੈ ਜਦੋਂ ਅਗਲੀ ਪੀੜ੍ਹੀ ਆਉਂਦੀ ਹੈ। ਸੋ ਇਹ ਮੌਕੇ ਦੀਆਂ ਗੱਲਾਂ ਹੁੰਦੀਆਂ ਨੇ। ਜੇ ਸਖਤੀ ਕਰਨੀ ਹੈ ਤੇ ਸਖਤੀ ਤਾਂ ਫਿਰ ਤੁਸੀਂ ਇਹੋ ਕਰੋਗੇ, ਆਵਾਜ਼ਾਂ ਬੰਦ ਕਰੋਗੇ, ਤੇ ਅਸੀਂ ਪਹਿਲਾਂ ਹੀ ਹੰਢਾ ਚੁੱਕੇ ਹਾਂ। ਸਾਡੀ ਕੌਮ ਨੂੰ ਇਹਨਾਂ ਚੀਜ਼ਾਂ ਦੇ ਡਰਾਵੇ ਮਾਰਨ ਦੀ ਲੋੜ ਨਹੀਂ ਇਹਨਾਂ ਨੂੰ।
ਅੱਛਾ, ਸਿੱਧਾ ਸਵਾਲ ਮੈਂ ਪੁੱਛ ਰਿਹਾ, ਲੋਕ ਚਾਹੁੰਦੇ ਨੇ, ਤੁਸੀਂ ਬਹੁਤ ਲੋਕਾਂ ਨੂੰ ਮਿਲਦੇ ਹੈਗੇ ਹੋ ਲਗਾਤਾਰ, ਮੇਰੇ ਖਿਆਲ ਨਾਲ ਤੁਹਾਡਾ ਰੋਜ਼ ਦਾ ਦੌਰਾ ਹੋਵੇਗਾ, ਲੋਕ ਚਾਹੁੰਦੇ ਨੇ ਖਾਲਿਸਤਾਨ ਪੰਜਾਬ ਨੂੰ ਬਣਾਉਣਾ?
ਮਹਾਰਾਜ, ਮੈਂ ਫਿਰ ਕਹਿ ਰਿਹਾ, ਇਹਦਾ ਮੈਂ ਜਵਾਬ ਦਵਾਂਗਾ ਤੇ ਸ਼ਾਇਦ ਦੂਜਾ ਕਹਿ ਦੇਗਾ ਜੀ ਨਹੀਂ, ਮੇਰੇ ਨਾਲ ਦੇ
ਤੁਸੀਂ ਬਹੁਤੇ ਬਹੁਤੇ ਲੋਕਾਂ ਨੂੰ ਮਿਲਦੇ ਹੋਵੋਗੇ।
ਮੈਂ ਕਹਿ ਰਿਹਾ, ਜਿੰਨਿਆਂ ਨੂੰ ਅਸੀਂ ਮਿਲਦੇ ਉਹ ਤਾਂ ਸਾਰੇ ਚਾਹੁੰਦੇ ਹੁੰਦੇ ਨੇ, ਠੀਕ ਹੈ। ਹਾਂ, ਕੋਈ ਵਿੱਚੋਂ ਦੁੱਕਾ ਤਿੱਕਾ ਹੁੰਦਾ ਹੈ ਜਿਹਦੇ ਮਨ 'ਚ ਇਹ ਸਵਾਲ ਜ਼ਰੂਰ ਹੁੰਦੇ ਨੇ ਕਿ ਭਾਈ ਜੇ ਬਣ ਗਿਆ ਤੇ ਆਹ ਕਿੱਦਾਂ ਹੋ ਜਾਏਗਾ ਜਾਂ ਆਹ ਅਸੀਂ ਕਿੱਦਾਂ ਕਰਾਂਗੇ, ਪਰ ਉਹ ਵੀ ਹੱਕ 'ਚ ਹੁੰਦਾ। ਉਹਦੇ ਤੌਖਲੇ ਜ਼ਰੂਰ ਹੁੰਦੇ ਨੇ ਕੁਝ ਵੀ ਭਾਈ ਜੇ ਬਣ ਗਿਆ ਤੇ ਆਪਾਂ ਜੀ ਪੰਜਾਬ ਨੂੰ ਆਹ ਕਿੱਦਾਂ ਕਰਾਂਗੇ ਜਾਂ ਉਹ ਕਿੱਦਾਂ ਕਰਾਂਗੇ। ਇਦਾਂ ਦੇ ਉਹਨਾਂ ਦੇ ਮਨ ਦੇ ਵਿੱਚ ਥੋੜ੍ਹੇ ਜਿਹੇ ਧੁੰਦਲਾਪਨ ਹੈਗਾ ਆ, ਪਰ ਹੱਕ 'ਚ ਅਖੀਰ ਤੇ ਆ ਕੇ ਉਹ ਵੀ ਹੁੰਦੇ ਨੇ ਵੀ ਠੀਕ ਆ ਭਾਈ, ਬਣਨਾ ਚਾਹੀਦਾ, ਜਿੰਨਾ ਸਾਡੇ ਨਾਲ ਧੱਕਾ ਹੋ ਰਿਹਾ ਪੰਜਾਬ ਦੇ ਨਾਲ, ਜੋ ਕੁਝ ਹੋ ਰਿਹਾ ਇੱਥੇ। ਬਹੁਤ ਸਾਰੇ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਇੱਕ। ਸਾਡੇ ਮੁਹੱਲੇ ਦੇ ਵਿੱਚ ਇੱਕ ਰੇਹੜੀ ਲਾਉਂਦਾ ਪਕੌੜੇ ਵਾਲਾ ਵਾ, ਉਹ ਪ੍ਰਵਾਸੀ ਆ, ਮੈਨੂੰ ਨਹੀਂ ਪਤਾ ਕਿੱਥੋਂ ਦਾ ਕਿੱਥੋਂ ਨਹੀਂ ਆਉਂਦਾ। ਕੁਦਰਤੀ ਮੈਂ ਕਿਸੇ ਕੰਮ ਉਹਦੇ ਕੋਲ ਜਾ ਕੇ ਖੜ ਗਿਆ ਤੇ ਉੱਥੇ ਗੱਲ ਚੱਲ ਪਈ, ਉਹਨਾਂ ਤੋਂ ਪਹਿਲਾਂ ਮੇਰੇ ਤੋਂ ਜਾਂਦਾ ਕੋਈ ਗੱਲ ਚੱਲਦੀ ਸੀ, ਤੇ ਉੱਥੇ ਤਾਂ ਗੱਲ ਚੱਲੀ ਤੇ ਉਹ ਗੱਲ ਚੱਲੀ ਜੀ ਵੀ ਨਰਿੰਦਰ ਮੋਦੀ ਦੀ ਕੋਈ ਗੱਲ ਚੱਲਦੀ ਸੀ, ਤੇ ਉਹ ਰੇਹੜੀ ਵਾਲਾ ਮੇਰੇ ਜਾਣ ਤੋਂ ਪਹਿਲਾਂ ਉਹਨੂੰ ਕਹਿਣ ਡਿਆ ਵੀ ਪੰਜਾਬ ਡੁੱਬਣਾ। ਮੈਂ ਉਹਨੂੰ ਜਾ ਕੇ ਸੱਚੀ ਪੁੱਛ ਲਿਆ, ਮੈਂ ਸ਼ਾਇਦ ਪ੍ਰਵਾਸੀ ਆ ਤੇ ਇਹਨੇ ਪਤਾ ਨਹੀਂ ਕਿਹੜੀ ਗੱਲ ਤੋਂ ਕਿਹਾ ਹੋਣਾ। ਮੈਂ ਕਿਹਾ ਤੂੰ ਕਿਹੜੀ ਗੱਲੋਂ ਕਿਹਾ ਵੀ ਪੰਜਾਬ ਡੁੱਬ ਜਾਣਾ? ਉਹ ਆਂਦਾ, मुझे ये कह रहा था कि नरेंद्र मोदी पंजाब में आना चाहिए, तो मैं इसको बोल रहा था कि पंजाब वाले बेवकूफ़ थोड़ी हैं। ਮਤਲਬ ਇੰਡੀਆ ਦੀ ਪੋਲਿਟਿਕਸ ਦੀ ਵੀ ਉਹਨਾਂ ਨੂੰ ਸਮਝ ਆ ਤੇ ਜਿਨ੍ਹਾਂ ਦੇ ਉੱਥੇ ਰਾਜਨੇਤਾ ਨੇ ਉਹਨਾਂ ਦੀ ਵੀ ਸਮਝ ਆ, ਤੇ ਜਿਹੜੇ ਪੰਜਾਬ 'ਚ ਆ ਕੇ ਬਹਿ ਗਏ ਨੇ ਉਹਨਾਂ ਨੂੰ ਵੀ ਦਿਖਦਾ ਵੀ ਪੰਜਾਬੀ ਇਹਨੇ ਇੰਡੀਆ ਤੋਂ ਖੁਸ਼ ਨਹੀਂ ਗੇ, ਇਹਨਾਂ ਨੇ ਅਲੱਗ ਹੋਣਾ ਹੀ ਹੋਣਾ ਆ ਤੇ ਇਹਨਾਂ ਨੇ ਇੱਥੇ ਬੀਜੇਪੀ ਵਰਗਿਆਂ ਦੇ ਪੈਰ ਨਹੀਂ ਲੱਗਣ ਦੇਣੇ। ਸੋ ਜੇ ਤੁਸੀਂ ਇਦਾਂ ਦੀਆਂ ਚੀਜ਼ਾਂ ਸਾਰੇ ਪੰਜਾਬ ਦੇ ਜਾ ਕੇ ਪੁੱਛੋਗੇ ਤਾਂ ਤੁਹਾਨੂੰ ਸਾਰੇ ਜਵਾਬ ਆਰਾਮ ਨਾਲ ਮਿਲ ਜਾਂਦੇ ਨੇ। ਤੇ ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਆ, ਬਹੁਤ ਗਿਣਤੀ ਪੰਜਾਬ ਦੀ ਇਸ ਟਾਈਮ ਚੁੱਪ ਆ, ਸਾਇਲੈਂਟ ਆ, ਪਰ ਖਾਲਿਸਤਾਨ ਦੀ ਹਮਾਇਤੀ।
ਬਹੁਤ ਲੋਕ ਸਵਾਲ ਚੱਕਦੇ ਨੇ ਕਿ ਜੋ ਲੋਕ ਖਾਲਿਸਤਾਨ ਦੀ ਮੰਗ ਕਰਦੇ ਨੇ, ਉਹ ਤਾਂ ਆਪਣੇ ਘਰਾਂ ਦੇ ਉੱਪਰ ਖਾਲਿਸਤਾਨ ਦਾ ਝੰਡਾ ਵੀ ਨਹੀਂ ਚਲਾਉਂਦੇ। ਸਿਮਰਜੀਤ ਸਿੰਘ ਮਾਨ ਹੋਰਾਂ ਦੀ ਗੱਲ ਹੁੰਦੀ ਹੈ, ਤੁਹਾਡੀ ਗੱਲ ਹੁੰਦੀ ਹੈ, ਕਹਿੰਦੇ ਵੀ ਜੇ ਇਹ ਖਾਲਿਸਤਾਨ ਦੀ ਇੰਨੀ ਮੰਗ ਕਰਦੇ ਨੇ ਤੇ ਇਹਨਾਂ ਨੂੰ ਕਹੋ ਇੱਕ ਵਾਰੀ ਝੰਡਾ ਤਾਂ ਆਪਣੇ ਘਰ ਦੇ ਉੱਪਰ ਲਹਿਰਾ ਕੇ ਦਿਖਾਓ।
ਜਲੰਧਰ ਦੇ ਆਲੇ ਦੁਆਲੇ ਬਿਲਡਿੰਗਾਂ ਤੇ ਕੈਮਰੇ ਮਾਰ ਕੇ ਮੈਨੂੰ ਵਿਖਾ ਲਓ, ਤਿਰੰਗੇ ਕਿੰਨੇ ਕੁ ਝੂਲਦੇ ਨੇ। ਇੰਡੀਆ ਦੇ ਵਿੱਚ ਕਿੰਨੇ ਕੁ ਘਰਾਂ ਦੇ ਉੱਤੇ ਤਿਰੰਗੇ ਝੂਲਣ ਡੇ ਨੇ? ਇੱਥੇ ਤੇ ਬਿਜਲੀ ਨਹੀਂ ਹੈਗੀ ਲੋਕਾਂ ਦੇ ਘਰਾਂ ਦੇ ਵਿੱਚ। ਯੂਪੀ ਬਿਹਾਰ ਦੇ ਤੁਸੀਂ ਚੱਲ ਜਾਓ ਤੇ ਤਿਰੰਗੇ ਨੇ ਕਿੱਥੋਂ ਝੁਲਾ ਲੈਣੇ? ਸੋ ਝੰਡੇ ਝੁਲਾਉਣ ਦੇ ਨਾਲ ਹੀ ਥੋੜ੍ਹੀ ਨਾ ਖਾਲਿਸਤਾਨੀ ਇਕੱਲਾ ਬਣਦਾ ਹੈ। ਸੋ ਐਵੇਂ ਬੇਤੁਕੇ ਸਵਾਲ ਨੇ।
ਉਹ ਜੋ ਸਵਾਲ ਪੁੱਛਦੇ ਨੇ ਉਹ ਫਿਰ ਮਤਲਬ ਕੀ ਇਹ ਵਾਲਾ ਸਵਾਲ ਜਦੋਂ ਜਿਹੜੇ ਪੁੱਛਦੇ ਨੇ ਉਹ ਉਹਨਾਂ ਦਾ ਕੀ ਫਿਰ?
ਕਿਹੜਾ ਸਵਾਲ ਹੈ? ਜਿਨ੍ਹਾਂ ਨੂੰ ਇੱਕ ਦੇ ਘਰ ਤੇ ਨਹੀਂ ਦਿਖਦਾ, ਦੂਜੇ ਦੇ ਵਿਖਾਲ ਦਿਆ ਕਰੋ, ਮੇਰੇ ਘਰ ਲਾਇਆ ਕਰੋ, ਉੱਥੇ ਝੂਲਦਾ ਰਹਿੰਦਾ। ਉੱਥੇ ਵਿਖਾਲ ਦਿਆ ਕਰੋ ਉਹਨਾਂ ਕੋ, ਚੱਲ ਉਹ ਨਹੀਂ ਤੈਨੂੰ ਖਾਲਿਸਤਾਨੀ ਦਿਖਦਾ ਤੇ ਆ ਹੈਗਾ ਇਹ ਵਿਖਾਲ ਦਾ। ਸੋ ਐਵੇਂ ਪਰ ਬੇਤੁਕਾ ਸਵਾਲ ਹੈ।
ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਸਪੋਰਟ ਹੋਈ ਹੈ, ਲੱਗਦਾ ਕੁਝ ਯੂਕੇ ਵੱਲੋਂ ਜਿਸ ਤਰੀਕੇ ਦੇ ਨਾਲ ਸਟੇਟਮੈਂਟ, ਓਪਨ ਸਟੇਟਮੈਂਟ ਦਿੱਤੀ ਗਈ ਹੈ, ਕੁਝ ਬਣੇਗਾ, ਕਿਉਂਕਿ ਕੁਝ ਸੋਚਿਆ ਜਾਵੇਗਾ ਆਉਣ ਵਾਲੇ ਸਮੇਂ ਦੇ ਵਿੱਚ? ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਬਹੁਤਾਤ ਲਗਾਤਾਰ ਬਣ ਰਹੀ ਹੈ ਐਂਡ ਬਹੁਤ ਚਰਚਾ ਹੋ ਰਹੀ ਹੈ ਇਸ ਚੀਜ਼ ਦੀ, ਕੁਝ ਨਾ ਕੁਝ ਨਿਕਲ ਕੇ ਸਿੱਟਾ ਆਏਗਾ ਸਾਹਮਣੇ ਇਸ?
ਇਹ ਤਾਂ ਬਣਨਾ ਹੀ ਬਣਨਾ ਇੱਕ ਦਿਨ। ਇੰਨੀਆਂ ਸ਼ਹਾਦਤਾਂ ਹੋਈਆਂ ਨੇ, ਇੰਨਾ ਸੰਘਰਸ਼ ਆ, ਸਾਰਾ ਕੁਝ, ਇਹ ਖੂਨ ਅਜਾਈਂ ਨਹੀਂ ਜਾਣਾ। ਇੱਕ ਨਾ ਇੱਕ ਦਿਨ ਖਾਲਿਸਤਾਨ ਬਣਨਾ ਹੀ ਬਣਨਾ। ਉਹਦੇ 'ਚ ਹਾਲਾਤ ਮੌਕੇ ਦੇ ਅਨੁਸਾਰ ਕਿੱਦਾਂ ਦੇ ਬਣਦੇ ਨੇ, ਕਿਹੜਾ ਮੁਲਕ ਕਦੋਂ ਜਾ ਕੇ ਸਪੋਰਟ ਕਰਦਾ, ਉਹ ਸਾਰੀਆਂ ਸੈਕੰਡਰੀ ਚੀਜ਼ਾਂ ਨੇ। But end of the day ਇਹ ਖਾਲਸੇ ਨੇ ਰਾਜ ਕਰਨਾ ਹੈ। ਸਾਡੀ ਸਵੇਰ ਸ਼ਾਮ ਦੀ ਅਰਦਾਸ ਹੈ, ਰਾਜ ਕਰੇਗਾ ਖਾਲਸਾ, ਤਾਂ ਕਰੇਗਾ ਤੇ ਮਤਲਬ ਕਰੇਗਾ।
ਅੱਛਾ, ਇਹ ਜਿਹੜਾ ਸਮਰਥਨ ਦਿੱਤਾ ਹੈ ਕਿ ਇਹ ਜੀਓਪੋਲਿਟਿਕਸ ਤਹਿਤ ਰਿਹਾ ਜਾਂ ਫਿਰ ਬੈਨੀਫਿਟ ਹੈ ਕੋਈ ਯੂਕੇ ਦਾ, ਕੈਨੇਡਾ ਦਾ ਰਿਹਾ ਬੈਨੀਫਿਟ, ਜਿਸ ਕਰਕੇ ਵੱਖ-ਵੱਖ ਟਾਈਮ ਦੇ ਉੱਪਰ ਸਿੱਖਾਂ ਦੀ ਜ਼ਿਆਦਾ ਬਹੁਤਾਤ ਨੂੰ ਜਿਹੜਾ ਹੈ ਸਮਰਥਨ ਕਰਦਾ ਰਿਹਾ?
ਦੇਖੋ, ਇਹ ਤੇ ਯੂਕੇ ਦੀ ਆਪਣੀ ਪੋਲਿਟਿਕਸ ਵੀ ਹੋ ਸਕਦੀ ਆ, ਹੋ ਸਕਦਾ ਉਹਨਾਂ ਨੂੰ ਲੱਗਾ ਵੀ ਹੋਵੇ ਵੀ ਸਿੱਖਾਂ ਦੀ ਗੱਲ ਹੋਣੀ ਚਾਹੀਦੀ ਆ। ਸੋ ਸਾਰਾ ਕੁਝ ਉਹਦੇ ਵਿੱਚ ਮਿਲ ਮਿਲਾਪ ਚ ਆਉਂਦਾ। ਸੋ ਜੀਓ ਪੋਲਿਟਿਕਸ ਆਪਣੇ ਆਪ ਦੇ ਵਿੱਚ ਇੱਕ ਪਲੇਅਰ ਹੁੰਦਾ ਹੈ ਬਹੁਤ ਵੱਡਾ, ਮੁਲਕਾਂ ਦੇ ਆਪਣੇ ਇੰਟਰਸਟ ਹੁੰਦੇ ਨੇ, ਸੋ ਉਹਨਾਂ ਦੀ ਆਪਣੀ ਕੈਲਕੂਲੇਸ਼ਨਸ ਹੁੰਦੀ ਆ। ਬਟ ਕਿਸੇ ਦੀ ਕੈਲਕੂਲੇਸ਼ਨਸ ਦਾ ਮਤਲਬ ਇਹ ਨਹੀਂ ਹੁੰਦਾ ਵੀ ਕਿਸੇ ਦੀ ਮੂਵਮੈਂਟ ਨੂੰ ਸਪੋਰਟ ਕਰਨਾ ਉਹਨਾਂ ਦਾ ਜਿਹੜਾ ਆ ਉਹ ਮਤਲਬ ਮੂਵਮੈਂਟ ਹੀ ਸ਼ਾਇਦ ਉਹਨਾਂ ਦੀ ਹੋ ਗਈ ਹੋਵੇ। ਜਿਵੇਂ ਪਾਕਿਸਤਾਨ ਦਾ ਸਾਡੇ ਉੱਤੇ ਬੜਾ ਠੱਪਾ ਲੱਗਦਾ ਵੀ ਪਾਕਿਸਤਾਨ ਇਹਨਾਂ ਨੂੰ ਸਪੋਰਟ ਕਰਦਾ ਹੈ। ਪਾਕਿਸਤਾਨ ਸਪੋਰਟ ਕਰਦਾ, ਇਹਦਾ ਮਤਲਬ ਇਹ ਥੋੜ੍ਹੀ ਵੀ ਖਾਲਿਸਤਾਨ ਦੀ ਮੂਵਮੈਂਟ ਹੀ ਪਾਕਿਸਤਾਨ ਦੀ ਹੋ ਗਈ। ਸੋ ਠੀਕ ਹੈ, ਮੂਵਮੈਂਟ ਤਾਂ ਪੰਜਾਬ ਦੀ ਹੈ, ਸੋ ਉਹਨੂੰ ਕੋਈ ਸਪੋਰਟ ਕਰਦਾ ਹੈ ਸੈਕੰਡਰੀ ਚੀਜ਼ ਆ, ਉਹਦੇ ਆਪਣੇ ਇੰਟਰਸਟ ਹੋ ਸਕਦੇ ਨੇ, ਉਹ ਸਾਰੀਆਂ ਚੀਜ਼ਾਂ ਬਾਅਦ ਦੀਆਂ ਨੇ। ਬਟ ਮੂਵਮੈਂਟ ਪੰਜਾਬ ਦੇ ਲੋਕਾਂ ਦੀ ਹੈ, ਮੂਵਮੈਂਟ ਪੰਜਾਬ ਦੀ ਹੈ। ਸੋ ਇੱਥੇ ਇਹਨੇ ਇੱਕ ਦਿਨ ਰੰਗ ਲਿਆਉਣਾ ਲਿਆਉਣਾ।
ਹਾਲ ਹੀ, ਬਸ ਆਖਰੀ ਸਵਾਲ ਮੇਰਾ, ਹਾਲ ਹੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਗਿਆ ਕਿ ਵੀ ਇੰਡੀਅਨ ਟਾਊਟ ਸੀਗਾ ਵਿਦੇਸ਼ ਦੇ ਵਿੱਚ, ਉਸ ਦੀ ਮੌਤ ਹੋਈ ਹੈ। ਸਿਮਰਜੀਤ ਸਿੰਘ ਮਾਨ ਹੋਰੀ ਉਸ ਦੇ ਉੱਪਰ ਟਿੱਪਣੀ ਕਰ ਰਹੇ ਸੀਗੇ। ਕੀ ਲੱਗਦਾ ਹੈ ਉਸ ਮੌਤ ਦੇ ਨਾਲ ਕੀ ਕੁਝ ਹੋ ਸਕਦਾ ਹੈ? ਕਿਉਂਕਿ ਬਹੁਤ ਵੱਡੇ ਪੈਮਾਨੇ ਦੇ ਉੱਪਰ ਉਸ ਦੇ ਉੱਪਰ ਸੋਚਿਆ ਜਾ ਰਿਹਾ ਹੈਗਾ।
ਦੇਖੋ, ਅਜੇ ਕਿਹਨੇ ਕੀਤਾ, ਕਿਉਂ ਕੀਤਾ, ਕੀ ਨਹੀਂ ਕੀਤਾ, ਸਾਰਾ ਕੁਝ ਅਜੇ ਭੇਤ 'ਚ ਆ। ਸੋ ਉਹਦੇ ਨਾਮ ਤੇ ਜਿਹਦਾ ਮਰਜ਼ੀ ਲਾਈ ਜਾਓ, ਨਾਮ ਨੂੰ ਕਾਹਦੀ ਹੁੰਦੀ ਹੈ?
ਨਾਮ ਲੱਗਦਾ ਹੈ ਕਿ ਬਈ ਖਾਲਿਸਤਾਨੀਆਂ ਨੇ ਕਰਾਇਆ।
ਨਾਮ ਲਾਉਣਾ ਤੇ ਬਹੁਤ ਅਲੱਗ ਚੀਜ਼ ਆ। ਇੱਕ ਹੁੰਦਾ ਨਾਮ ਲਾਉਣਾ, ਤੇ ਇੱਧਰ ਤੇ ਉਸੇ ਮੁਲਕ ਨੇ ਜਿਹੜਾ ਆ ਉਹ ਇੰਡੀਆ ਦੇ ਉੱਤੇ ਪੂਰੇ ਐਲੀਗੇਸ਼ਨ ਠੋਕ ਕੇ ਲਾਏ ਨੇ ਤੇ ਬੰਦੇ ਵੀ ਫੜੇ ਗਏ ਨੇ ਮਾਰਨ ਦੇ। ਉਹਨੂੰ ਤਾਂ ਇੰਡੀਆ ਅਜੇ ਤੱਕ ਕਹੀ ਜਾਂਦਾ ਵੀ ਗਲਤ ਹੈ ਜੀ, ਝੂਠ ਹੈ ਜੀ, ਫਲਾਨਾ ਜੀ, ਢੀਂਗ ਆ। ਤੇ ਇੱਥੇ ਇਕੱਲਾ ਨਾਂ ਲਾਉਣ ਦੇ ਨਾਲ ਹੀ ਤੁਸੀਂ ਸਭ ਕੁਝ ਕਰ ਦੋਗੇ? ਸੋ ਕੀ ਹੋਇਆ ਕੀ ਨਹੀਂ ਹੋਇਆ ਬਾਅਦ ਦੀ ਗੱਲ, ਬਟ ਇੰਨਾ ਪਤਾ ਹੈ ਕਿ ਉਸ ਬੰਦੇ ਦਾ ਕੋਈ ਜਿਹੜੀ ਹਿਸਟਰੀ ਆ ਕੋਈ ਬਹੁਤੀ ਸਾਫ਼ ਨਹੀਂ ਸੀ। ਉਹਨੂੰ ਪੰਜਾਬ ਪੁਲਿਸ ਨੇ ਆਪਣੇ ਹਿੱਤਾਂ ਲਈ ਵਰਤਿਆ ਆ ਤੇ ਉਹ ਅੱਜ ਆਪਣੀ ਮੌਤ ਮਰਿਆ ਆ। ਹੁਣ ਇਹ ਪਤਾ ਨਹੀਂ ਉਹਨੂੰ ਇੱਥੇ ਪੰਜਾਬ ਦੇ ਵਿੱਚ ਜਾਂ ਉੱਥੇ ਰਹਿੰਦਿਆਂ ਕਿਹਦੇ ਕਿਹਦੇ ਨਾਲ ਕਿੱਥੇ ਕਿੱਥੇ ਕਿਹੜਾ ਕਿਹੜਾ ਵੈਰ ਕਮਾਇਆ ਹੋਵੇ ਤੇ ਕਿਹੜਾ ਵੈਰ ਸਾਹਮਣੇ ਆਇਆ, ਇਹ ਤੇ ਰੱਬ ਜਾਣਦਾ।
ਠੀਕ ਹੈ।